ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ। ਉਹਨਾਂ ਆਖਿਆ ਕਿ ਮੁਲਾਜ਼ਮਾਂ ਦੀਆਂ ਜੋ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਮੰਨਿਆ ਜਾਵੇ।
ਉਹ ਮੰਗਾਂ ਹੀ ਨੇ ਜਿਹੜੀਆਂ ਮੰਗਾਂ ਸਾਡੀਆਂ ਹੈਗੀਆਂ, ਇੱਕ ਤੇ ਆਊਟਸੋਰਸ ਵਾਲਿਆਂ ਨੂੰ ਪੂਰੀ ਤਨਖਾਹ ਜਿਹੜੀ ਆ ਨਾ, ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਪੰਦਰਾਂ ਹਜ਼ਾਰ ਰੁਪਇਆ ਮਿਲਣੀ ਚਾਹੀਦੀ ਆ। ਜਿਹੜੀ ਉਹਨਾਂ ਨੂੰ ਤਨਖਾਹ ਮਿਲਦੀ ਆ, ਕਿਸੇ ਨੂੰ ਅੱਠ ਹਜ਼ਾਰ, ਕਿਸੇ ਨੂੰ ਸੱਤ ਹਜ਼ਾਰ, ਜਿਹਦੇ 'ਚ ਗੁਜ਼ਾਰਾ ਨਹੀਂ ਹੁੰਦਾ ਲੋਕਾਂ ਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਮੰਗ ਵੀ ਜ਼ਰੂਰੀ ਪੂਰੀ ਹੋਣੀ ਚਾਹੀਦੀ ਹੈ ਲੋਕਾਂ ਦੀ। ਇੱਕ ਸਾਡੀ ਮੰਗ ਹੋਰ ਲਿਖਤੀ ਪਾਈ ਆ। ਸਾਡੇ ਸ਼ਹਿਰ ਦੇ ਸਾਰੇ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ ਜਿਹੜੇ ਆਪਣੇ ਵਲੰਟੀਅਰ ਲਾਏ ਜੇ, ਉਹਨਾਂ ਨੂੰ ਇੱਕ ਵਾਰੀ ਸਮਝਾਓ ਵੀ ਜਿਹੜੇ ਕਿਸੇ ਨੂੰ ਸ਼ਿਕਾਇਤ ਕਰਨੀ ਹੈ ਮੁਲਾਜ਼ਮ ਦੀ, ਸਫਾਈ ਸੇਵਕ ਦੀ ਕਿਸੇ ਦੀ, ਜਾਂ ਕੋਈ ਕੰਮ ਕਹਿਣਾ, ਹਰ ਦਫ਼ਤਰ ਦੇ ਵਿੱਚ ਸੈਨੀਟਰੀ ਇੰਸਪੈਕਟਰ ਬੈਠਾ, ਚੀਫ ਸੈਨੀਟਰੀ ਇੰਸਪੈਕਟਰ ਬੈਠਾ, ਉਹਦੇ ਉੱਤੇ ਡਾਕਟਰ ਵੀ ਬੈਠਾ, ਹੈਲਥ ਅਫਸਰ। ਅਸੀਂ ਕਹਿੰਦੇ ਹਾਂ ਜਾਂ ਸਫਾਈ ਸੇਵਕ ਨੂੰ ਕੁਛ ਕਹਿਣ ਦੀ ਬਜਾਏ ਤੁਸੀਂ ਸਿੱਧਾ ਹੀ ਸੈਨੀਟਰੀ ਇੰਸਪੈਕਟਰ ਨੂੰ ਕਹੋ, ਚੀਫ ਨੂੰ ਕਹੋ।
I think ਇਹਨਾਂ ਦੀ ਜਿਹੜੀ ਡਿਮਾਂਡ ਸੀਗੀ ਸਾਡੇ ਮਜ਼ਦੂਰ ਯੂਨੀਅਨ, ਸਫਾਈ ਮਜ਼ਦੂਰ ਯੂਨੀਅਨ ਦੀ, ਬੇਸਿਕਲੀ ਡਿਮਾਂਡ ਇਹ ਹੈ ਕਿ ਕੁਛ ਛੁੱਟੀਆਂ ਦੇ ਜਿਹੜੇ ਪੈਸੇ ਵਗੈਰਾ ਹੁੰਦੇ ਨੇ, ਉਹ ਕੁਛ ਨਾ ਕੁਛ ਡਿਊ ਹੋਣਗੇ। ਅਸੀਂ ਉਹਨਾਂ ਦੀ ਅ, ਜਿਹੜੀ ਅਦਾਇਗੀ ਹੈਗੀ ਆ, ਉਹ ਕਰ ਦਾਂਗੇ, ਜਲਦੀ ਕਰ ਦਾਂਗੇ। ਹੋਰ ਉਸ ਤੋਂ ਇਲਾਵਾ ਇੱਕ ਇਹਨਾਂ ਦੀ ਮੇਜਰ ਡਿਮਾਂਡ ਜਿਹੜੀ ਹੈਗੀ ਹੈ ਕਿ ਜਿਹੜਾ ਆਊਟਸੋਰਸ ਤੇ EMPLOYEES ਕੰਮ ਕਰਦੇ ਨੇ, ਉਹਨਾਂ ਦੀ ਪੰਦਰਾਂ ਹਜ਼ਾਰ ਪ੍ਰਤੀ ਮਹੀਨਾ ਤਨਖਾਹ ਹੋਣੀ ਚਾਹੀਦੀ ਹੈ। That is a policy matter. ਅਸੀਂ ਸਰਕਾਰ ਨੂੰ ਜ਼ਰੂਰ ਉਹਨਾਂ ਦੀ ਜਿਹੜੀ ਮੰਗ ਹੈਗੀ ਆ, ਉਹ ਜ਼ਰੂਰ ਭੇਜਾਂਗੇ। ਜੋ ਵੀ ਫੈਸਲਾ ਹੋਏਗਾ, ਉਹ ਅਸੀਂ ਇੰਪਲੀਮੈਂਟ ਵੀ ਜ਼ਰੂਰ ਕਰਾਂਗੇ।
ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ 'ਚ ਨਗਰ ਨਿਗਮ ਦੇ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਜੋ ਵੀ ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਮੰਨਿਆ ਜਾਵੇ। ਇਸੇ ਤਹਿਤ ਜਦੋਂ ਗੱਲ ਕੀਤੀ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਆਖਿਆ ਕਿ ਸਫਾਈ ਮਜ਼ਦੂਰ ਮੁਲਾਜ਼ਮਾਂ ਦੀ ਜੋ ਵੀ ਮੰਗਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰ ਦਿੱਤਾ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਮੁਲਾਜ਼ਮ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।